ਮੈਂ ਚੌਂਕੜੀ ਮਾਰ ਕੇ ਬੈਠ ਸਕਦੀ ਸੀ। ਜਦੋਂ ਮੈਨੂੰ ਪਾਠ ਕਰਨਾ ਹੁੰਦਾ ਸੀ, ਬੜੇ ਔਖਾ ਲੱਗਦਾ ਸੀਗਾ ਤੇ ਮੈਂ ਬੈੱਡ ਤੇ ਬੈਠ ਕੇ ਹੀ ਪਾਠ ਕਰਦੀ ਹਾਂ ਤੇ ਮੈਂ ਨਾ ਪੌੜੀਆਂ ਤਾਂ ਬਿਲਕੁਲ ਹੀ ਨਹੀਂ ਚੜ੍ਹ ਸਕਦੀ ਜੀ। ਅਸੀਂ ਗੰਗਾ ਨਗਰ ਪਾਲਮਪੁਰ ਤੋਂ ਰਹਿਣ ਵਾਲੇ, ਨਾਂ ਸੁਖਵਿੰਦਰ ਕੌਰ, ਛੱਤੀ ਆਰਬੀ। ਤੇ ਅਸੀਂ ਸਤਾਰਾਂ ਸਾਲ ਹੋ ਗਏ ਮੇਰੇ ਸੱਟ ਲੱਗੀ ਨੂੰ, ਐਕਸੀਡੈਂਟ ਹੋਇਆ ਸੀ। ਉਸ ਤੋਂ ਬਾਅਦ ਬਹੁਤ ਦਵਾ ਖਾਧੀ ਗੰਗਾ ਨਗਰ ਕੀ, ਇੱਧਰ ਅਮਿਤ ਚੌਧਰੀ ਸੂਰਤਗੜ੍ਹ ਵੀ, ਤੇ ਮੈਂ ਜਾਣੀ ਕਿ ਅਮਿਤ ਚੌਧਰੀ ਦਵਾ ਨਾਲ ਥੋੜ੍ਹਾ ਜਿਹਾ ਤੁਰਨ ਫਿਰਨ ਲੱਗ ਗਿਆ। ਫਿਰ ਆਸਟ੍ਰੇਲੀਆ ਗਏ, ਉੱਥੇ ਵੀ ਬਹੁਤ ਖਾਧੀ ਦਵਾ ਤੇ ਉਹਨਾਂ ਨੇ ਵੀ ਐਕਸਰਸਾਈਜ਼ ਵਗੈਰਾ ਦੱਸੀ। ਨਾ ਤਾਂ ਮੈਂ ਤੋਂ ਇੱਧਰ ਕੁਰਸੀ ਤੇ ਚੇਅਰ ਤੇ ਬੈਠ ਸਕਦੀ ਹਾਂ ਲੱਤਾਂ ਲਮਕਾ ਕੇ, ਤੇ ਨਾ ਮੈਂ ਚੌਂਕੜੀ ਮਾਰ ਕੇ ਬੈਠ ਸਕਦੀ ਸੀ। ਜਦੋਂ ਮੈਨੂੰ ਪਾਠ ਕਰਨਾ ਹੁੰਦਾ ਸੀ, ਬੜੇ ਔਖਾ ਲੱਗਦਾ ਸੀਗਾ ਤੇ ਮੈਂ ਬੈੱਡ ਤੇ ਬੈਠ ਕੇ ਹੀ ਪਾਠ ਕਰਦੀ ਹਾਂ ਤੇ ਮੈਂ ਨਾ ਪੌੜੀਆਂ ਤਾਂ ਬਿਲਕੁਲ ਹੀ ਨਹੀਂ ਚੜ੍ਹ ਸਕਦੀ, ਉੱਚੀ ਨੀਵੀਂ ਜਗ੍ਹਾ ਤੇ ਤਾਂ ਬਿਲਕੁਲ ਹੀ ਨਹੀਂ ਚੜ੍ਹਿਆ ਜਾਂਦਾ। ਤੇ ਅਸੀਂ ਇੱਥੇ ਆਏ, ਇੱਥੇ ਸਾਨੂੰ ਇਹਨਾਂ ਦੀ ਗੱਲਬਾਤ ਬਹੁਤ ਵਧੀਆ ਲੱਗੀ ਤੇ ਇਸ ਕਰਕੇ। ਹਾਂਜੀ, ਮੇਰਾ ਆਪਰੇਸ਼ਨ ਹੋ ਚੁੱਕਿਆ ਹੈ, ਤਿੰਨ ਦਿਨ ਹੋ ਗਏ ਆਪਰੇਸ਼ਨ ਹੋਏ ਨੂੰ। ਸਰਤਾਜ ਗਿੱਲ ਉਹਨਾਂ ਨੇ ਕੀਤਾ ਆ, ਬੈਸਟ ਹੋਇਆ ਆਪਰੇਸ਼ਨ। ਹਸਪੀਟਲ ਦਾ ਸਟਾਫ ਵੀ ਬਹੁਤ ਵਧੀਆ ਆ ਤੇ ਬਾਕੀ ਕੇਅਰ ਵੀ ਬਹੁਤ ਕਰਦੇ ਆ। ਹਸਪੀਟਲ ਦੀ ਸਾਫ਼ ਸਫਾਈ ਬਹੁਤ ਆ। ਮੇਰੇ ਤਿੰਨ ਦਿਨ ਹੋ ਗਏ ਗੋਡਿਆਂ ਦੇ ਆਪਰੇਸ਼ਨ ਹੋਏ ਨੂੰ। ਮੈਂ ਵਾਕਰ ਦੇ ਨਾਲ ਤੁਰ ਤੀਜੇ ਦਿਨ ਤੁਰਨ ਲੱਗ ਗਈ ਤੇ ਮੈਨੂੰ ਕੋਈ ਦੁੱਖ ਤਕਲੀਫ ਨਹੀਂ ਗੀ, ਜਿੱਦਾਂ ਬਹੁਤ ਵਧੀਆ ਹੋਇਆ। ਤਾਂ ਸਰਤਾਜ ਡਾਕਟਰ ਸਰਤਾਜ ਜੀ ਹੁਣਾਂ ਦਾ ਧੰਨਵਾਦ ਕਰਦੀ ਹਾਂ। ਜੇ ਕਿਸੇ ਨੂੰ ਕੋਈ ਵੀ ਤਕਲੀਫ ਹੋਵੇ, ਤੁਸੀਂ ਡਾਕਟਰ ਜੀ ਹੁਣਾਂ ਨੂੰ ਮਿਲੋ ਆਣ।